ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਵਧੀਆ ਤੇ ਨਵੀਂ ਚੀਜ਼। ਦੋਸਤੋ, ਤੁਸੀਂ ਜਦੋਂ ਵੀ ਕਿਤੇ ਜਾਂਦੇ ਹੋ ਮੋਟਰਸਾਈਕਲ ਤੇ, ਤੁਹਾਡੀਆਂ ਅੱਖਾਂ ਵਿੱਚ ਘੱਟਾ ਮਿੱਟੀ ਦਾ ਜ਼ਰੂਰ ਪੈਂਦਾ ਹੋਣਾ। ਜਦੋਂ ਕੋਈ ਅਗਲੀ ਗੱਡੀ ਲੰਘਦੀ ਤਾਂ ਪਿੱਛੋਂ ਘੱਟਾ ਕੁੱਤਾ ਮਿੱਟੀ ਮੁੱਟੀ ਬਹੁਤ ਅੱਖਾਂ 'ਚ ਪੈਂਦੀ, ਜਿਹਦੇ ਨਾਲ ਅੱਖਾਂ ਦਾ ਵੀ ਨੁਕਸਾਨ ਹੋ ਸਕਦਾ, ਤੇ ਤੁਸੀਂ ਫਿਰ ਉਹਦੇ ਲਈ ਲਾਉਂਦੇ ਆ ਐਨਕਾਂ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਐਨਕ, ਬਹੁਤ ਵਧੀਆ ਕਲਰ ਦੀ, ਬਹੁਤ ਵਧੀਆ ਸ਼ੇਪ। ਦਿਖਾਉਂਦੇ ਆ ਤੁਹਾਨੂੰ ਆਪਣੀ ਐਨਕ, ਲਿਆਉਂਦੇ ਆਹ ਦੇਖੋ ਦੋਸਤੋ, ਦੇਖੋ ਕੰਡੀਸ਼ਨ ਦੇਖੋ ਇਹਦੀ, ਚਮਕਦੀ ਪਈ ਸਾਰੀ। ਦਿਖਾਵਾਂਗੇ ਅੱਜ ਤੁਹਾਨੂੰ ਸਾਰਾ। ਦੇਖੋ ਪਹਿਲਾਂ ਤੁਸੀਂ ਇਹਦੀ ਸ਼ੁਰੂ ਹੀ ਕਰ ਲੈਂਦੇ ਆਪਾਂ ਇਹਦੇ ਸ਼ੀਸ਼ਿਆਂ ਤੋਂ। ਸ਼ੀਸ਼ੇ ਦੇਖੋ ਦੋਸਤੋ ਤੁਸੀਂ, ਕਿੰਨੇ ਵਧੀਆ ਕਲਰ ਦੇ। ਇਹ ਹੈਗੇ ਆਪਣੇ ਥੋੜੇ ਮਤਲਬ ਵਾਈਟ ਕਲਰ ਨਹੀਂਗਾ, ਕੋਈ ਹੋਰ ਕਲਰ ਆ। ਆ ਦੇਖੋ, ਚਮਕ ਬਹੁਤ ਆ। ਆ ਦੇਖੋ, ਇਹ ਹੈਗੇ ਆਪਣੇ ਦੋ ਸ਼ੀਸ਼ੇ ਆ। ਇਹਦੇ ਆਲੇ ਦੁਆਲੇ ਲੱਗੇ ਆਪਣੀ ਸਪੋਰਟ ਲਈ ਇਹਨਾਂ ਦੀ, ਮਤਲਬ ਸ਼ੀਸ਼ਾ ਆਪਣਾ ਡਿੱਗੇ ਨਾ, ਤਾਂ ਕਰਕੇ ਸਾਰੇ ਪਾਸੇ ਲੱਗੇ ਆ। ਉੱਪਰ ਆਇਆ ਆਪਣਾ ਵਾਈਟ ਕਲਰ ਤੇ ਕੰਡੀਸ਼ਨ ਬਹੁਤ ਆਪਣੀ ਵਧੀਆ ਐਨਕ ਦੀ। ਇਹ ਹੈਗੀ ਆਪਣੀ ਤਿੰਨ ਰੰਗਾਂ 'ਚ, ਇੱਕ ਵਾਈਟ, ਇੱਕ ਆ ਸ਼ੀਸ਼ੇ ਵਾਲਾ ਰੰਗ, ਇੱਕ ਬਲੈਕ ਕਲਰ। ਆਹ ਦੇਖੋ, ਅਗਲੀ ਕੰਡੀਸ਼ਨ ਤੁਸੀਂ ਦੇਖ ਲਈ, ਪਿੱਛੋਂ ਵੀ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਪਿੱਛੋਂ ਵੀ ਉਹੀ ਚੀਜ਼ ਆ ਆਪਣੀ। ਦੇਖੋ, ਦੰਦੇ ਲੱਗੇ ਆ ਇੱਥੇ ਪਿੱਛੇ। ਆ ਦੇਖੋ, ਖੋਲ ਕੇ ਦਿਖਾ ਦਿੰਦੇ ਆ। ਐ ਆਪਣਾ ਦੰਦਾ ਖੁੱਲੂਗਾ। ਦੇਖੋ ਦੇਖੋ, ਐਨਕ ਆਪਣੀ ਖੁੱਲ ਗਈ। ਦੇਖੋ, ਵਧੀਆ ਕੰਡੀਸ਼ਨ ਚ ਆ, ਨਵੀਂ ਲਿਆਂਦੀ ਹੈ ਆਪਾਂ। ਆਪਾਂ ਕਿਹਾ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ। ਇਦਾਂ ਲੱਗੂਗੀ ਆਪਣੀ। ਆ ਹੈਗੇ ਇਹਦੇ ਦੰਦੇ, ਮਜ਼ਬੂਤ ਬਹੁਤ ਆ। ਆ ਦੇਖੋ, ਤੇ ਇੱਥੇ ਲੱਗੇ ਆਪਣੇ ਲੱਗਣ ਵਾਲੀਆਂ ਚੀਜ਼ਾਂ ਤੇ ਲੱਗਦੀ ਵਧੀਆ ਵਧੀਆ ਆਪਣੀ ਐਨਕ। ਤੁਹਾਨੂੰ ਲਾ ਕੇ ਵੀ ਦਿਖਾ ਦਿੰਦੇ ਆ, ਜਿੱਦੇ ਮਰਜ਼ੀ ਲਾ ਲਓ। ਦੇਖੋ, ਐਦਾਂ ਲੱਗ ਜਾਂਦੀ ਦੋਸਤੋ ਆਪਣੀ ਐਨਕ ਪੂਰੀ ਫਿੱਟ ਫਿੱਟ, ਜਮਾਂ ਢਿੱਲੀ ਢੁੱਲੀ ਨਹੀਂ। ਕਈ ਐਨਕਾਂ ਹੁੰਦੀਆਂ ਆਪਣੇ ਉਹ ਬਹੁਤ ਢਿੱਲੀਆਂ ਹੁੰਦੀਆਂ, ਪਰ ਇਹ ਤੁਸੀਂ ਜਿਹਦੇ ਮਰਜ਼ੀ ਲਾ ਲਓ, ਇਹ ਪੂਰੀ ਵਧੀਆ। ਮੈਨੂੰ ਬਹੁਤ ਵਧੀਆ ਲੱਗੀ। ਇਹਦਾ ਰੰਗ ਰੁੰਗ ਵੀ ਮੈਨੂੰ ਸੋਹਣਾ ਬਹੁਤ ਲੱਗਾ, ਸ਼ਾਈਨ ਮਾਰਦੀ ਪਈ ਆਪਣੀ ਐਨਕ ਦੇਖੋ, ਕਿਉਂਕਿ ਨਵੀਂ ਲਿਆਂਦੀ। ਹੁਣ ਮੇਨ ਗੱਲ ਦੱਸਦੇ ਹਾਂ ਆਪਾਂ ਇਹਦੇ ਪ੍ਰਾਈਜ਼ ਦੀ। ਇਹ ਦੋਸਤੋ ਆਪਾਂ ਨੂੰ ਮਿਲੀ ਆ ਦੋ ਸੌ ਦੀ। ਹਾਂਜੀ, ਦੋ ਸੌ ਦੀ ਮਿਲੀ ਆ ਤੇ ਬਹੁਤ ਵਧੀਆ ਚੀਜ਼ ਆ। ਦੇਖੋ, ਚਮਕ ਬਹੁਤ ਆ। ਮੈਂ ਪਹਿਲੀ ਐਨਕ ਦੇਖੀ ਜਿਹਦੀ ਇੰਨੀ ਚਮਕ ਆ, ਸੋਹਣੀ ਬਹੁਤ ਲੱਗਦੀ ਆ। ਦੇਖੋ, ਆਹ ਦੇਖੋ ਕਿੰਨੀ ਚਮਕਦੀ ਪਈ। ਦੋ ਸੌ ਦੀ ਆਈ ਆਪਣੀ ਇਹ ਐਨਕ, ਬਹੁਤ ਵਧੀਆ ਲੱਗੀ, ਜਿਹੜੀ ਮਹਿੰਗੀ ਵੀ ਨਹੀਂ ਗੀ। ਆਹ ਦੇਖੋ, ਬਹੁਤ ਵਧੀਆ ਚੀਜ਼ ਆ, ਨਾ ਮਹਿੰਗੀ, ਨਾ ਜ਼ਿਆਦਾ ਸਸਤੀ, ਨਾ ਜ਼ਿਆਦਾ ਮਹਿੰਗੀ, ਠੀਕ ਮਤਲਬ ਦੋ ਸੌ ਦੇ ਵਿੱਚ ਆਪਣੀ ਐਨਕ ਆ। ਆਹ ਦੇਖੋ, ਚਮਕਦੀ ਪਈ ਆਪਣੀ ਐਨਕ। ਦੋਸਤੋ, ਜੇ ਤੁਹਾਨੂੰ ਇਹ ਆਪਣੀ ਐਨਕ ਵਧੀਆ ਲੱਗੀ ਤਾਂ ਇਹਦੇ ਲਈ ਇੱਕ ਲਾਈਕ ਕਰ ਦਿਓ ਤੇ ਮਿਲਦੇ ਆਪਾਂ ਅਗਲੀਆਂ ਇੱਦਾਂ ਦੀਆਂ ਵਧੀਆ ਵੀਡੀਓ ਵਿੱਚ। ਧੰਨਵਾਦ।